ਬਹੁਤ ਹੀ ਪਿਆਰੇ ਬੱਚਿਓ, ਬੇਟੇ, ਅੱਜ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਜਾ ਰਹੀ ਹਾਂ ਉਹਦਾ ਨਾਮ ਹੈ ਕੁਦਰਤ ਦਾ ਕੌਤਕ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਟੇ ਸਾਰਿਆਂ ਨੇ ਇਹ ਗੱਲ ਯਾਦ ਰੱਖਣੀ ਹੈ ਵੀ ਹੁੰਗਾਰਾ ਜ਼ਰੂਰ ਭਰਨਾ ਕਹਾਣੀ ਸੁਣਦੇ ਸੁਣਦੇ। ਲਓ ਜੀ, ਸ਼ੁਰੂ ਕਰਦੇ ਹਾਂ। ਸਾਡੇ ਨਾ ਘਰ ਵਿੱਚ ਇੱਕ ਅੰਬ ਦਾ ਦਰਖਤ ਲੱਗਾ ਹੋਇਆ ਸੀਗਾ ਅਤੇ ਉਸ ਅੰਬ ਦੇ ਦਰਖਤ 'ਤੇ ਗੁਟਾਰਾਂ ਨੇ ਤੀਲਾ ਤੀਲਾ ਜੋੜ ਕੇ ਆਪਣਾ ਆਲ੍ਹਣਾ ਬਣਾਇਆ। ਆਲ੍ਹਣਾ ਤਾਂ ਗਟਾਰ ਬਣਾ ਰਹੀ ਸੀਗੀ, ਪਰ ਚਾਅ ਸਾਰੇ ਟੱਬਰ ਨੂੰ ਚੜ੍ਹਿਆ ਹੋਇਆ ਸੀਗਾ। ਛੋਟੇ ਛੋਟੇ ਘਰ 'ਚ ਜਿਹੜੇ ਬੱਚੇ ਸੀ ਨਾ, ਉਹ ਖੇਡਣਾ, ਟੀ ਵੀ ਦੇਖਣਾ ਸਾਰਾ ਕੁਛ ਭੁੱਲ ਗਏ। ਉਹ ਘੜੀ ਮੁੜੀ ਖਿੜਕੀ ਦਰਵਾਜ਼ੇ ਤੋਂ ਝਾਤੀ ਮਾਰ ਕੇ ਵੇਖ ਲੈਂਦੇ ਵੀ ਗਟਾਰ ਦਾ ਆਲ੍ਹਣਾ ਪੂਰਾ ਹੋਇਆ ਕਿ ਨਹੀਂ, ਅਤੇ ਮੰਮੀ ਨੂੰ ਪੁੱਛਦੇ ਵੀ ਮੰਮੀ, ਇਹ ਗਟਾਰ ਦਾ ਆਲ੍ਹਣਾ ਕਦੋਂ ਪੂਰਾ ਹੋਊਗਾ, ਇਹ ਕਦੋਂ ਘਰ ਪ੍ਰਵੇਸ਼ ਕਰੂਗੀ? ਅਤੇ ਉਹਨਾਂ ਦੀ ਗੱਲ ਸੁਣ ਕੇ ਨਾ ਉਹਨਾਂ ਦੇ ਮੰਮੀ ਡੈਡੀ ਖੂਬ ਹੱਸਦੇ ਅਤੇ ਦਾਦਾ ਜੀ ਉਹਨਾਂ ਦੇ ਕਹਿੰਦੇ ਵੀ ਐਸੇ ਚੋਚਲੇ ਨਾ ਘਰ ਪ੍ਰਵੇਸ਼ਾਂ ਦੇ ਇਹ ਆਦਮੀ ਕਰਦਾ, ਕੁਦਰਤ ਦੇ ਰੰਗ ਵਿੱਚ ਰੰਗੇ ਜੀਵ ਨਹੀਂ ਕਰਦੇ। ਅਤੇ ਬੇਟੇ ਫਿਰ ਕੁਝ ਹੀ ਦਿਨਾਂ ਬਾਅਦ ਕੀ ਹੋਇਆ, ਗਟਾਰ ਨੇ ਆਲ੍ਹਣੇ ਵਿੱਚ ਆਂਡੇ ਦਿੱਤੇ। ਉਹ ਸਾਰਾ ਦਿਨ ਉਹਨਾਂ ਦੀ ਰਾਖੀ ਕਰਦੀ। ਫਿਰ ਇੱਕ ਦਿਨ ਇਹੋ ਜਿਹਾ ਵੀ ਆਇਆ ਵੀ ਆਲ੍ਹਣੇ ਦੇ ਵਿੱਚ ਬੜੀ ਰੌਣਕ ਲੱਗ ਗਈ, ਨਿੱਕੇ ਨਿੱਕੇ ਬੋਟ ਨਿਕਲ ਆਏ ਅੰਡਿਆਂ ਤੋਂ ਅਤੇ ਘਰ ਆਏ ਇਹਨਾਂ ਮਹਿਮਾਨਾਂ ਦੀ ਖੁਸ਼ੀ ਵਿੱਚ ਦਾਦੀ ਨੇ ਖੀਰ ਬਣਾਈ, ਸਾਰਿਆਂ ਨੂੰ ਖਵਾਈ। ਨਿੱਕੇ ਬੋਟ ਨਾ ਆਪਣਾ ਮੂੰਹ ਖੋਲ੍ਹਦੇ ਅਤੇ ਗਟਾਰ ਨਾ ਆਪਣੀ ਚੁੰਝ ਦੇ ਨਾਲ ਉਹਨਾਂ ਦੇ ਮੂੰਹ 'ਚੋਂ ਚੋਗਾ ਪਾਉਂਦੀ। ਥੋੜ੍ਹੀ ਦੇਰ ਬਾਅਦ ਜਾਂਦੀ ਹੁੰਦੀ ਸੀ ਨਾ ਉੱਡ ਕੇ ਇੱਧਰ ਉੱਧਰ ਚੋਗਾ ਚੁਗਣ ਲਈ। ਅਤੇ ਨਿੱਕਾ ਬੰਟੀ ਬੜਾ ਹੈਰਾਨ, ਉਹ ਭੱਜਾ ਭੱਜਾ ਆਪਣੀ ਦਾਦੀ ਕੋਲੇ ਗਿਆ ਅਤੇ ਕਹਿਣ ਲੱਗਾ, ਦਾਦੀ ਮਾਂ, ਦਾਦੀ ਮਾਂ, ਗਟਾਰ ਆਪਣੇ ਬੱਚਿਆਂ ਨੂੰ ਦੁੱਧ ਨਹੀਂ ਪਿਲਾਉਂਦੀ? ਅਤੇ ਦਾਦੀ ਮਾਂ ਨੇ ਨਾ ਮੁਸਕਰਾ ਕੇ ਬਸ ਇੰਨਾ ਕੁ ਕਿਹਾ ਵੀ ਨਹੀਂ ਪੁੱਤ, ਪੰਛੀ ਤਾਂ ਚੋਗਾ ਹੀ ਖਵਾਉਂਦੇ ਹੁੰਦੇ ਨੇ, ਦੁੱਧ ਥੋੜ੍ਹਾ ਪਿਆਉਂਦੇ ਹੁੰਦੇ ਨੇ। ਪਰ ਫੇਰ ਕੀ ਸੀਗੇ, ਬੰਟੀ ਦੇ ਤਾਂ ਸਵਾਲਾਂ ਦੀ ਝੜੀ ਸ਼ੁਰੂ ਹੋ ਗਈ। ਕਹਿੰਦਾ ਉਹ ਕਿਉਂ, ਦੱਸੋ ਮੈਨੂੰ, ਉਹ ਕਿਉਂ ਐਵੇਂ ਕਰਦੇ ਆ? ਤਾਂ ਦਾਦੀ ਮਾਂ ਤਾਂ ਕੁਛ ਨਹੀਂ ਬੋਲੇ ਵਿਚਾਰੇ। ਤਾਂ ਦਾਦਾ ਜੀ ਨਾ ਉਹਦੀਆਂ ਗੱਲਾਂ ਸੁਣ ਰਹੇ ਸੀਗੇ। ਉਹਨਾਂ ਨੇ ਬੰਟੀ ਨੂੰ ਆਪਣੇ ਕੋਲੇ ਬੁਲਾ ਲਿਆ ਅਤੇ ਕਿਹਾ, ਆ ਜਾ ਪੁੱਤ, ਮੇਰੇ ਕੋਲੇ ਆ ਜਾ, ਮੈਂ ਤੈਨੂੰ ਗੱਲ ਦੱਸਦਾ। ਅਤੇ ਦਾਦਾ ਜੀ ਕਹਿਣ ਲੱਗੇ ਵੀ ਬੰਟੀ, ਜਿਹੜੀਆਂ ਕੇਵਲ ਥਣਧਾਰੀ ਮਾਵਾਂ ਨੇ ਨਾ, ਉਹ ਹੀ ਆਪਣੇ ਬੱਚਿਆਂ ਨੂੰ ਦੁੱਧ ਪਿਆਉਂਦੀਆਂ ਨੇ ਅਤੇ ਥਣਧਾਰੀ ਜੀਵਾਂ ਦੀਆਂ ਹਜ਼ਾਰਾਂ ਹੀ ਕਿਸਮਾਂ ਨੇ ਅਤੇ ਮਨੁੱਖ ਜਾਣੀ ਕਿ ਆਪਾਂ ਵੀ ਉਹਨਾਂ ਵਿੱਚੋਂ ਇੱਕ ਹਾਂ। ਅਤੇ ਬੰਟੀ ਅਤੇ ਦਾਦਾ ਜੀ ਦੀਆਂ ਗੱਲਾਂ ਸੁਣ ਕੇ ਨਾ ਘਰ ਦੇ ਜਿਹੜੇ ਹੋਰ ਬੱਚੇ ਸੀ, ਸੋਨੂੰ, ਰੀਆ, ਉਹ ਵੀ ਕੋਲੇ ਜਾ ਕੇ ਬਹਿ ਗਏ। ਅਤੇ ਦਾਦਾ ਜੀ ਕਹਿੰਦੇ, ਆ ਜਾਓ ਵੀ ਸਾਰੇ ਆ ਜਾਓ, ਜਿਹਨੇ ਜਿਹਨੇ ਗੱਲ ਸੁਣਨੀ ਹੈ, ਮੈਂ ਸਾਰਿਆਂ ਨੂੰ ਸੁਣਾ ਦਿੰਦਾ, ਠੀਕ ਹੈ। ਹਲੇ ਦਾਦਾ ਜੀ ਕੁਛ ਕਹਿਣ ਹੀ ਲੱਗੇ ਸੀਗੇ, ਉਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਬੰਟੀ ਬੋਲ ਪਿਆ। ਕਹਿੰਦਾ, ਦਾਦਾ ਜੀ, ਗਟਾਰ ਦੇ ਥਣ ਨਹੀਂ ਹੁੰਦੇ? ਅਤੇ ਉਹਦੀ ਗੱਲ ਸੁਣ ਕੇ ਭਾਈ ਸੋਨੂੰ ਦਾ ਇੰਨਾ ਹਾਸਾ ਨਿਕਲਿਆ, ਇੰਨਾ ਹਾਸਾ ਨਿਕਲਿਆ, ਹਾਸਾ ਹੀ ਨਾ ਬੰਦ ਹੋਏ।
ਫਿਰ ਹਾਸਾ ਰੋਕ ਕੇ ਉਹ ਕਹਿਣ ਲੱਗਾ ਵੀ ਨਹੀਂ ਬੰਟੀ, ਅੰਡੇ ਦੇਣ ਵਾਲੇ ਜੰਤੂ ਹੈ ਜਿਹੜੇ, ਉਹ ਥਣਧਾਰੀ ਨਹੀਂ ਹੁੰਦੇ। ਇਹਨਾਂ ਨੂੰ ਆਪਾਂ ਅੰਡਜ ਕਹਿੰਦੇ ਹਾਂ, ਓਵੀਪੇਰਸ, ਠੀਕ ਹੈ। ਅਤੇ ਉਸ ਦੀ ਗੱਲ ਨੂੰ ਵਿਚਾਲੇ ਟੋਕਦੇ ਹੋਏ ਦਾਦਾ ਜੀ ਕਹਿਣ ਲੱਗੇ ਵੀ ਸੋਨੂੰ ਬੱਚਿਆ, ਗੱਲ ਤਾਂ ਤੇਰੀ ਬਿਲਕੁਲ ਸਹੀ ਹੈ, ਪਰ ਪੁੱਤਰਾ ਕੁਝ ਥਣਧਾਰੀ ਜੀਵ ਅਜਿਹੇ ਵੀ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਜਨਮ ਦੇਣ ਦੀ ਥਾਂ ਅੰਡੇ ਦਿੰਦੇ ਨੇ, ਪਰ ਜਦੋਂ ਅੰਡਿਆਂ 'ਚੋਂ ਬੱਚੇ ਬਾਹਰ ਆਉਂਦੇ ਨੇ ਨਾ, ਤਾਂ ਉਹ ਆਪਣੀ ਮਾਂ ਦਾ ਦੁੱਧ ਪੀਂਦੇ ਨੇ। ਅਤੇ ਗੱਲ ਸੁਣ ਕੇ ਸਾਰੇ ਬੱਚੇ ਬੜੇ ਹੈਰਾਨ ਹੋ ਗਏ ਵੀ ਆਹ ਕਿਹੜੀ ਗੱਲ ਕਹਿ ਦਿੱਤੀ। ਤਾਂ ਬੰਟੀ ਆਖਣ ਲੱਗਾ, ਜੇ ਅਜਿਹੀ ਗੱਲ ਹੈ ਤਾਂ ਉਹ ਜੀਅ ਦਾ ਨਾਂ ਵੀ ਦੱਸ ਦਿਓ ਜਿਹੜਾ ਅੰਡੇ ਵੀ ਦਿੰਦਾ ਅਤੇ ਬੱਚਿਆਂ ਨੂੰ ਦੁੱਧ ਵੀ ਪਿਆਉਂਦਾ। ਅਤੇ ਦਾਦਾ ਜੀ ਨੇ ਉਹਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਵੀ ਤੁਸੀਂ ਦਰਿਆਈ ਬੱਤਖ ਦਾ ਨਾਮ ਸੁਣਿਆ? ਤਾਂ ਬੱਚੇ ਸੋਚਣ ਜਿਹੇ ਲੱਗ ਗਏ। ਉਹ ਕਹਿੰਦੇ ਉਹੀ ਜਿਸ ਨੂੰ ਅੰਗਰੇਜ਼ੀ ਦੇ ਵਿੱਚ ਡੱਕਬਿਲ ਪਲੈਟੀਪਸ ਆਖਦੇ ਨੇ, ਠੀਕ ਹੈ, ਤਾਂ ਇਹ ਐਸੇ ਹੀ ਜੀਵ ਦੀ ਉਦਾਹਰਣ ਹੈ। ਫਿਰ ਬੱਚੇ ਨਾ ਹਾਂ 'ਚ ਸਿਰ ਹਿਲਾਉਣ ਲੱਗ ਗਏ ਅਤੇ ਦਾਦਾ ਜੀ ਨਾ ਗੱਲ ਨੂੰ ਅੱਗੇ ਵਧਾਉਂਦੇ ਹੋਏ ਦੱਸਣ ਲੱਗੇ ਵੀ ਜਿਹੜੇ ਥਣਧਾਰੀ ਜੀਵ ਹੁੰਦੇ ਨੇ, ਮੈਮਲਸ ਯਾਨੀ ਕਿ, ਇਹ ਗਰਮ ਖੂਨ ਵਾਲੇ ਪ੍ਰਾਣੀ ਹੁੰਦੇ ਨੇ, ਕਿਉਂਕਿ ਵਾਤਾਵਰਨ ਭਾਵੇਂ ਠੰਡਾ ਹੋਵੇ ਜਾਂ ਗਰਮ ਹੋਵੇ, ਜਿਵੇਂ ਅੱਜ ਕੱਲ੍ਹ ਦੇਖੋ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਪਰ ਇਹਨਾਂ ਦੇ ਸਰੀਰ ਦਾ ਤਾਪਮਾਨ ਨਾ ਪੁੱਤਰ ਸਥਿਰ ਰਹਿੰਦਾ ਅਤੇ ਤਾਪਮਾਨ ਸਥਿਰ ਰੱਖਣ ਲਈ ਥਣਧਾਰੀ ਜੀਵਾਂ ਨੂੰ ਬਹੁਤ ਸਾਰੀ ਊਰਜਾ ਦੀ ਲੋੜ ਪੈਂਦੀ ਹੈ। ਅਤੇ ਹੁਣ ਤੁਸੀਂ ਦੱਸਿਓ ਬੱਚੋ ਵੀ ਇਹ ਊਰਜਾ ਆਪਾਂ ਕਿੱਥੋਂ ਪ੍ਰਾਪਤ ਕਰਦੇ ਹਾਂ? ਕਿੱਥੋਂ ਪ੍ਰਾਪਤ ਕਰਦੇ ਹਾਂ? ਭੋਜਨ ਤੋਂ ਪ੍ਰਾਪਤ ਕਰਦੇ ਹਾਂ। ਅਤੇ ਬੱਚਿਓ, ਇਹਨਾਂ ਗੱਲਾਂ ਦੇ ਵਿੱਚ ਹੀ ਨਾ ਸੋਨੂੰ ਨੂੰ ਯਾਦ ਆਇਆ ਵੀ ਜਿਹੜਾ ਮਨੁੱਖ ਹੈ ਉਹ ਵੀ ਤਾਂ ਇੱਕ ਥਣਧਾਰੀ ਜੀਵ ਹੈ ਅਤੇ ਉਹਦੇ ਸਰੀਰ ਦਾ ਤਾਪਮਾਨ ਕਿੰਨਾ ਹੁੰਦਾ? ਅਠਾਨਵੇਂ ਪੁਆਇੰਟ ਛੇ ਡਿਗਰੀ ਫਰਨਹੀਟ, ਠੀਕ ਹੈ। ਅਤੇ ਉਹ ਦਾਦਾ ਜੀ ਦੀਆਂ ਗੱਲਾਂ ਸੁਣ ਕੇ ਹਾਂ ਦੇ ਵਿੱਚ ਹਾਂ ਦੇ ਵਿੱਚ ਸਿਰ ਹਿਲਾਉਣ ਲੱਗ ਪਿਆ। ਅਤੇ ਨਾ ਉਹ ਜਦੋਂ ਗੱਲਾਂ ਕਰ ਰਹੇ ਸੀ ਆਪਣੇ ਦਾਦਾ ਜੀ ਦੇ ਨਾਲ, ਉਹ ਟੀ ਵੀ ਬੰਦ ਕਰਨਾ ਤਾਂ ਭੁੱਲ ਹੀ ਗਏ ਅਤੇ ਟੀ ਵੀ 'ਤੇ ਚੱਲ ਰਿਹਾ ਸੀ ਡਿਸਕਵਰੀ ਚੈਨਲ। ਅਤੇ ਡਿਸਕਵਰੀ ਚੈਨਲ 'ਤੇ ਉੱਤੇ ਭਾਈ ਜਿਹੜੀ ਡੋਲਫਿਨ ਮੱਛੀ ਸੀਗੀ, ਛਾਲਾਂ ਮਾਰ ਮਾਰ ਕੇ ਰੌਚਕ ਕੌਤਕ ਦਿਖਾ ਰਹੀ ਸੀਗੀ। ਅਤੇ ਦਾਦਾ ਜੀ ਨੇ ਇਸ਼ਾਰੇ ਨਾਲ ਬੱਚਿਆਂ ਨੂੰ ਕਿਹਾ ਵੀ ਆਹ ਵੇਖੋ ਭਾਈ, ਡੋਲਫਿਨ ਦੇਖ ਲਓ, ਠੀਕ ਹੈ। ਤਾਂ ਬੱਚੇ ਕਹਿੰਦੇ ਇਹ ਤਾਂ ਮੱਛੀ ਹੈ। ਦਾਦਾ ਜੀ ਕਹਿੰਦੇ ਇਹ ਥਣਧਾਰੀ ਜੀਵ ਹੈ, ਇਹ ਦੇਖਣ ਨੂੰ ਮੱਛੀ ਲੱਗਦੀ ਹੈ, ਪਰ ਵੇਲ ਅਤੇ ਸੀਲ ਥਣਧਾਰੀ ਜੀਵਾਂ ਵਾਂਗ ਇਹ ਵੀ ਹਵਾ ਵਿੱਚ ਸਾਹ ਲੈਂਦੀ ਹੈ। ਇਹਦੇ ਸਰੀਰ ਦੇ ਵਿੱਚ ਗਲਫੜੇ ਨਹੀਂ ਹੁੰਦੇ, ਇਹਦੇ ਸਿਰ ਦੇ ਉੱਤੇ ਨਾ ਛੇਕ ਹੁੰਦੇ ਨੇ ਅਤੇ ਉਹਨਾਂ ਛੇਕਾਂ ਦੇ ਰਾਹੀਂ ਇਹ ਸਾਹ ਲੈਂਦੀ ਹੈ। ਇਸੇ ਲਈ ਇਹ ਵਾਰੀ ਵਾਰੀ ਪਾਣੀ ਦੀ ਸਤ੍ਹਾ 'ਤੇ ਆਉਂਦੀ ਹੈ, ਫਿਰ ਅੰਦਰ ਜਾਂਦੀ ਹੈ, ਸਾਹ ਲੈਣ ਲਈ ਆਉਂਦੀ ਹੈ ਪਾਣੀ ਦੀ ਸਤ੍ਹਾ 'ਤੇ। ਅਤੇ ਬੱਚਿਆਂ ਨੂੰ ਨਾ ਭਾਈ ਡੋਲਫਿਨ ਦੇ ਪਾਣੀ ਵਿੱਚ ਛਾਲਾਂ ਮਾਰਨ ਦਾ ਅੱਜ ਰਾਜ਼ ਵੀ ਪਤਾ ਲੱਗ ਗਿਆ ਵੀ ਇਹ ਕਿਉਂ ਛਾਲਾਂ ਮਾਰਦੀ ਹੈ। ਅਸਲ 'ਚ ਤਾਂ ਇਹ ਛਾਲਾਂ ਮਾਰਦੀ ਹੈ ਸਾਹ ਲੈਣ ਲਈ, ਕਿਉਂਕਿ ਇਹਦੇ ਛੇਕ ਕਿੱਥੇ ਹੁੰਦੇ ਨੇ? ਸਿਰ 'ਤੇ।
ਤੇ ਨਾ ਗੱਲਾਂ ਸੁਣਦਾ ਸੁਣਦਾ ਨਿੱਕਾ ਬੰਟੀ ਨਾ ਆਪਦੀ ਮੰਮੀ ਦੀ ਗੋਦੀ 'ਚ ਜਾ ਕੇ ਬਹਿ ਗਿਆ ਤੇ ਕਹਿੰਦਾ, ਦਾਦਾ ਜੀ, ਮੈਂ ਤੁਹਾਨੂੰ ਤਾਂ ਮੰਨਾਂ ਜੇ ਕੋਈ ਐਸਾ ਜੀਵ ਦੱਸੋ ਜਿਹਦੀ ਮੰਮੀ ਉਹਨੂੰ ਆਪਣੀ ਗੋਦੀ 'ਚ ਬਿਠਾਉਂਦੀ ਹੋਵੇ। ਤੇ ਦਾਦਾ ਜੀ ਨਾ ਨਿੰਮਾ ਨਿੰਮਾ ਹਾਸਾ ਹੱਸਦੇ ਹੋਏ ਬੋਲੇ ਵੀ ਪੁੱਤਰ, ਕੁਦਰਤ ਦੇ ਵਿੱਚ ਹਰ ਤਰ੍ਹਾਂ ਦੇ ਰੰਗ ਨੇ। ਕੰਗਾਰੂ ਇੱਕ ਅਜਿਹਾ ਥਣਧਾਰੀ ਜੀਵ ਹੈ ਜਿਹੜਾ ਆਪਣੇ ਬੱਚਿਆਂ ਨੂੰ ਆਪਣੇ ਸਰੀਰ ਵਿੱਚ ਬਣੀ ਇੱਕ ਥੈਲੀ 'ਚ ਬਿਠਾ ਕੇ ਰੱਖਦਾ ਅਤੇ ਉੱਥੋਂ ਹੀ ਦੁੱਧ ਪਿਆਉਂਦਾ। ਸਵਾਲ ਦਾ ਜਵਾਬ ਪਾ ਕੇ ਬੰਟੀ ਕਹਿਣ ਲੱਗਾ, ਚੰਗਾ ਦੱਸੋ, ਕੋਈ ਥਣਧਾਰੀ ਜੀਵ ਇਹੋ ਜਿਹਾ ਵੀ ਹੈਗਾ ਜਿਹੜਾ ਉੱਡ ਸਕਦਾ? ਤਾਂ ਦਾਦਾ ਜੀ ਕਹਿਣ ਲੱਗੇ, ਕਿਉਂ ਨਹੀਂ? ਕਹਿੰਦਾ, ਦੱਸੋ ਫਿਰ ਕਿਹੜਾ? ਤਾਂ ਦਾਦਾ ਜੀ ਕਹਿੰਦੇ, ਚਮਗਿੱਦੜ ਹੈਗਾ ਨਾ ਐਸਾ ਥਣਧਾਰੀ ਜੀਵ ਜਿਹੜਾ ਉੱਡਦਾ। ਤੇ ਮੰਮੀ ਦੀ ਗੋਦੀ 'ਚ ਬੈਠਾ ਨਾ ਬੰਟੀ ਹੁਣ ਮੰਮੀ ਦੀਆਂ ਨਾ ਗੱਲ੍ਹਾਂ 'ਤੇ ਹੱਥ ਰੱਖ ਲਏ ਉਹਨੇ ਦੋਨੋਂ ਹੈਂ, ਅਤੇ ਪਿਆਰ ਕਰਨ ਲੱਗ ਗਿਆ ਮੰਮੀ ਨੂੰ ਅਤੇ ਪਿਆਰ ਨਾਲ ਕਹਿੰਦਾ, ਮੰਮਾ, ਕੀ ਸਾਰੇ ਦੁੱਧ ਪੀਂਦੇ ਜੀਵਾਂ ਦੇ ਬੱਚੇ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੇ ਨੇ? ਤੇ ਮੰਮੀ ਨਾ ਪਿਆਰ ਦੇ ਨਾਲ ਬੰਟੀ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਹਿਣ ਲੱਗੇ ਵੀ ਨਹੀਂ ਬੇਟੇ, ਸਾਰਿਆਂ ਦੇ ਬੱਚੇ ਨਹੀਂ ਉਹਨਾਂ ਦੇ ਨਾਲ ਹਮੇਸ਼ਾ ਰਹਿੰਦੇ, ਬਸ ਇੱਕ ਮਨੁੱਖ ਹੀ ਇੱਕ ਐਸਾ ਜੀਵ ਹੈ ਜਿਹਦੇ ਬੱਚੇ ਹਮੇਸ਼ਾ ਉਹਦੇ ਨਾਲ ਰਹਿੰਦੇ ਨੇ, ਠੀਕ ਹੈ। ਪਰ ਉਹ ਮੰਮੀ ਕਹਿਣ ਲੱਗੀ, ਅੱਜ ਕੱਲ੍ਹ ਤਾਂ ਉਹ ਬੱਚੇ ਵੀ ਛੱਡ ਕੇ ਚਲੇ ਜਾਂਦੇ ਆ ਆਪਦੀਆਂ ਨੌਕਰੀਆਂ ਦੇ ਚੱਕਰਾਂ ਦੇ ਵਿੱਚ, ਜਾਂ ਕਹਿੰਦੇ ਆ ਜੀ ਅਸੀਂ ਤਾਂ ਇਕੱਲੇ ਰਹਿਣਾ ਹੈ ਨਾ। ਅਤੇ ਕਹਿੰਦੇ ਉਸ ਤੋਂ ਬਾਅਦ ਨਾ ਹਥਨੀ ਦਾ ਨੰਬਰ ਆਉਂਦਾ, ਜੋ ਕਰੀਬ ਦਸ ਸਾਲਾਂ ਤੱਕ ਆਪਣੇ ਬੱਚਿਆਂ ਦੀ ਦੇਖਭਾਲ ਕਰਦੀ ਹੈ। ਅਤੇ ਚੂਹੀ ਹੈ ਨਾ ਜਿਹੜੀ ਚੂਹੀ, ਇਹਦੇ ਬੱਚੇ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਲਈ ਆਪਣੀ ਮਾਂ ਦੇ ਨਾਲ ਰਹਿੰਦੇ ਨੇ, ਪਰ ਇਸੇ ਸਮੇਂ ਦੇ ਦੌਰਾਨ ਮਾਵਾਂ ਆਪਣੇ ਬੱਚਿਆਂ ਨੂੰ ਸਾਰਾ ਕੁਝ ਸਿਖਾ ਦਿੰਦੀਆਂ ਨੇ ਕਿ ਉਹਨਾਂ ਨੇ ਇਸ ਧਰਤੀ 'ਤੇ ਕਿਵੇਂ ਜਿਉਂਦੇ ਰਹਿਣਾ ਹੈ, ਕਿਵੇਂ ਸ਼ਿਕਾਰ ਕਰਨਾ ਹੈ, ਹਮਲਾਵਰ ਤੋਂ ਕਿਵੇਂ ਬਚਣਾ। ਅਤੇ ਨਾ ਮੰਮੀ ਦੀਆਂ ਗੱਲਾਂ ਸੁਣਦਾ ਸੁਣਦਾ ਬੰਟੀ ਨਾ ਟੋਮ ਅਤੇ ਜੈਰੀ ਬਾਰੇ ਸੋਚਣ ਲੱਗ ਗਿਆ। ਟੀ ਵੀ 'ਤੇ ਆਉਂਦੇ ਹੁੰਦੇ ਆ ਨਾ ਕਾਰਟੂਨ ਟੋਮ ਅਤੇ ਜੈਰੀ। ਤਾਂ ਉਹ ਮਨ ਹੀ ਮਨ ਵਿੱਚ ਸੋਚਿਆ ਬੰਟੀ ਨੇ, ਕਹਿੰਦਾ, ਜੈਰੀ ਦੇਖੀ ਕਿੰਨਾ ਮੂਰਖ ਹੈ, ਬਸ ਇੱਕ ਮਹੀਨਾ ਹੀ ਮੰਮੀ ਨਾਲ ਰਹਿੰਦਾ, ਤਾਂ ਹੀ ਤਾਂ ਕਹਿੰਦਾ ਇੰਨਾ ਸ਼ਰਾਰਤੀ ਹੈ। ਜੇ ਜ਼ਿਆਦਾ ਟਾਈਮ ਮੰਮੀ ਨਾਲ ਰਹਿੰਦਾ ਹੁੰਦਾ ਨਾ, ਤਾਂ ਫਿਰ ਮੰਮੀ ਨੇ ਰੋਜ਼ ਕੰਨ ਪੱਟ ਪੱਟ ਕੇ ਸ਼ਰਾਰਤਾਂ ਕਰਨੀਆਂ ਬੰਦ ਕਰਾ ਦੇਣੀਆਂ ਸੀ। ਫਿਰ ਉਹਨੇ ਅਗਲੇ ਪਲ ਸੋਚਿਆ ਵੀ ਮੈਂ ਤਾਂ ਹਮੇਸ਼ਾ ਹੀ ਆਪਣੀ ਮੰਮੀ ਦੇ ਨਾਲ ਰਹੂੰਗਾ, ਵੱਡਾ ਹੋ ਕੇ ਵੀ ਮੰਮੀ ਦੇ ਨਾਲ ਹੀ ਰਹੂੰਗਾ, ਜਦ ਮੰਮੀ ਬੁੱਢੀ ਹੋ ਗਈ ਮੰਮੀ ਦੀ ਸੇਵਾ ਵੀ ਕਰੂੰਗਾ। ਅਤੇ ਉਹਨੇ ਘੁੱਟ ਕੇ ਨਾ ਆਪਣੀ ਮੰਮੀ ਨੂੰ ਜੱਫੀ ਪਾ ਲਈ, ਠੀਕ ਹੈ। ਅਤੇ ਮੰਮੀ ਨੇ ਵੀ ਉਹਨੂੰ ਘੁੱਟ ਕੇ ਜੱਫੀ ਪਾ ਲਈ। ਅਤੇ ਬੇਟੇ, ਇਸ ਤਰ੍ਹਾਂ ਤੁਸੀਂ ਵੀ ਵੱਡੇ ਹੋ ਕੇ ਆਪਣੇ ਮੰਮੀ ਪਾਪਾ ਦੀ ਸੇਵਾ ਕਰਨੀ ਹੈ, ਉਹਨਾਂ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਹੈ। ਜਦੋਂ ਬੁੱਢੇ ਹੋ ਜਾਣਗੇ, ਫਿਰ ਉਹਨਾਂ ਨੂੰ ਤੁਹਾਡੀ ਲੋੜ ਹੋਊਗੀ, ਫਿਰ ਤੁਸੀਂ ਉਹਨਾਂ ਦੀ ਸੇਵਾ ਕਰਨੀ ਹੈ, ਠੀਕ ਹੈ। ਤਾਂ ਕੈਸੀ ਲੱਗੀ ਕਹਾਣੀ ਕੁਦਰਤ ਦਾ ਕੌਤਕ, ਜ਼ਰੂਰ ਦੱਸਣਾ।